ਜਦੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਉਹਨਾਂ ਨੇ ਆਪਣੇ ਹਿਰਦੇ ਵਿੱਚ ਵਿਚਾਰ ਕੀਤੀ, ਸ੍ਰੀ ਅਨੰਦਪੁਰ ਸਾਹਿਬ ਦੇ ਦੋਵੇਂ ਪਾਸੇ ਮਹਾਰਾਜ ਨੇ ਨਜ਼ਰ ਮਾਰੀ ਆ। ਸਤਿਗੁਰੂ ਜੀ ਮਸੰਦਾਂ ਦੇ ਨਾਲ ਇੱਥੇ ਟਿਕੇ ਹੋਏ ਆ। ਜਦੋਂ ਮਹਾਰਾਜ ਨੇ ਦੇਖਿਆ, ਇੱਥੇ ਆਸਣ ਲਾਇਆ, ਇੱਥੇ ਇੱਕ ਪਾਸੇ ਪਹਾੜੀਆਂ ਦੀ ਧਾਰਾ ਹੈ, ਉੱਚੀਆਂ ਉੱਚੀਆਂ ਪਹਾੜੀਆਂ ਨੇ, ਹਰੇ ਹਰੇ ਦਰਖਤ ਨੇ, ਬੜਾ ਸੋਹਣਾ ਹੀ ਰਮਣੀਕ ਨਜ਼ਾਰਾ ਹੈ, ਬਹੁਤ ਸੋਹਣੇ ਪਹਾੜ ਦਿਖਾਈ ਦਿੰਦੇ ਆ। ਤੇ ਫੇਰ ਮਹਾਰਾਜ ਨੇ ਕੀ ਦੇਖਿਆ, ਉੱਚੇ ਉੱਚੇ ਪਹਾੜਾਂ ਦੇ ਵਿਚਕਾਰ ਇੱਕ ਦੇਵੀ ਦਾ ਟਿੱਲਾ ਬਣਿਆ ਹੋਇਆ ਹੈ। ਉਹ ਦੇਵੀ ਕਿਹੜੀ ਆ? ਨੈਣਾ ਦੇਵੀ। ਫਿਰ ਮਹਾਰਾਜ ਨੇ ਦੂਜੇ ਪਾਸੇ ਆਪਦਾ ਜਿਹੜਾ ਧਿਆਨ ਹੈ ਜਦੋਂ ਕੀਤਾ ਹੈ, ਅੱਖਾਂ ਫੇਰ ਕੇ ਦੇਖਿਆ ਨੇਤਰਾਂ ਨਾਲ ਸਤਲੁਜ ਦਰਿਆ ਦਾ ਵੱਡਾ ਪ੍ਰਵਾਹ ਵਹਿ ਰਿਹਾ ਸੀ। ਉਹਦਾ ਨੀਲਾ ਨੀਲਾ ਜਲ ਬਹੁਤ ਸੁੰਦਰ ਸੀ। ਇਤਨਾ ਸੁੰਦਰ ਆਨੰਦ ਹੁੰਦਾ ਦੇਖਿਆ ਮਹਾਰਾਜ ਨੇ, ਇਸ ਕਰਕੇ ਸ਼ਹਿਰ ਦਾ ਨਾਂ ਹੀ ਅਨੰਦਪੁਰ ਰੱਖ ਦਿੱਤਾ। ਤੇ ਜਦੋਂ ਅਨੰਦਪੁਰ ਸਾਹਿਬ ਨਾਮ ਰੱਖਿਆ, ਕਮਾਲ ਹੋ ਗਈ। ਉੱਥੇ ਇੱਕ ਇਹੋ ਜਿਹੀ ਘਟਨਾ ਵਾਪਰੀ, ਬੜੀ ਅਜੀਬ ਘਟਨਾ ਵਾਪਰੀ। ਜਿਸ ਦਿਨ ਮਹਾਰਾਜ ਨੇ ਆਖਿਆ ਇਹ ਖਾਲਸੇ ਦੀ ਭੂਮੀ ਹੋਵੇਗੀ ਅਨੰਦਪੁਰ ਸਾਹਿਬ, ਉਹ ਦਿਨ ਜਦੋਂ ਰਾਤ ਹੋਈ ਆ, ਜਦੋਂ ਮਹਾਰਾਜ ਜੀ ਆਰਾਮ ਕਰ ਰਹੇ ਆ, ਜਦੋਂ ਮਸੰਦ ਵੀ ਸੌਣ ਲੱਗੇ ਆ, ਇੱਕਦਮ ਚਾਰੇ ਪਾਸੇ ਸੰਘਣਾ ਹਨੇਰਾ ਛਾ ਗਿਆ, ਕੁਝ ਵੀ ਦਿਖਾਈ ਨਹੀਂ ਸੀ ਦਿੰਦਾ। ਫੇਰ ਬਹੁਤ ਤੇਜ਼ ਹਵਾ ਚੱਲੀ ਆ, ਇੰਨੀ ਤੇਜ਼ ਹਵਾ ਚੱਲੀ ਤੇ ਹਵਾ ਵੀ ਬੜੀ ਬਦਬੂਦਾਰ ਚੱਲੀ ਆ, ਬਹੁਤ ਦੁਰਗੰਧਿਤ ਵਾਯੂ ਬਹਿਓ, ਇੰਨੀ ਜ਼ਿਆਦਾ ਵੀ ਭਾਵ ਕਿ ਸਿਹਾ ਨਹੀਂ ਸੀ ਜਾਂਦਾ, ਇੰਨੀ ਬਦਬੂਦਾਰ ਹਵਾ ਆ ਰਹੀ ਸੀ। ਅਸਲ ਵਿੱਚ ਉੱਥੇ ਇੱਕ ਦੈਂਤ ਆ ਰਿਹਾ ਸੀ। ਉਹ ਦੈਂਤ ਜਦੋਂ ਆ ਗਿਆ ਨਾ, ਉਹਦੀ ਬਦਬੂ ਜਦੋਂ ਆਈ ਆ, ਸਾਰਿਆਂ ਨੇ ਆਪਦੇ ਨੱਕ ਢੱਕ ਲਏ ਆ, ਕਿਉਂਕਿ ਸਹੀ ਨਹੀਂ ਸੀ ਜਾਂਦੀ। ਤੇ ਜਦੋਂ ਸਤਿਗੁਰੂ ਮਹਾਰਾਜ ਜੀ ਨੂੰ ਆਈ ਬਦਬੂ, ਮਹਾਰਾਜ ਨੇ ਮੁੱਖ ਤੇ ਕੱਪੜਾ ਲੈ ਲਿਆ, ਜਿਸ ਪਾਸੇ ਦਰਵਾਜ਼ਾ ਸੀ ਉਹ ਪਾਸੇ ਵੇਖਿਆ। ਹੁਣ ਜਦੋਂ ਸਤਿਗੁਰੂ ਮਹਾਰਾਜ ਦੇਖਦੇ ਆ, ਉਧਰ ਇੱਕ ਬਹੁਤ ਵੱਡਾ ਸਰੀਰ ਦਿਖਾਈ ਦੇ ਰਿਹਾ ਹੈ, ਜਿਹਨੂੰ ਆਮ ਬੰਦਾ ਵੇਖੇ ਤੇ ਧਰਵਕ ਜੇ, ਡਰ ਜੇ, ਉਹਦੇ ਪਸੀਨੇ ਛੁੱਟ ਜਾਣ, ਕਿਉਂਕਿ ਉਹਦੇ ਸਿਰ ਦੇ ਉੱਪਰ ਬੜੇ ਤਿੱਖੇ ਤਿੱਖੇ ਸਿੰਗ ਆ ਤੇ ਉਹਦੇ ਵਾਲਾਂ ਦਾ ਜਿਹੜਾ ਰੰਗ ਆ ਉਹ ਵੀ ਲਾਲ ਆ, ਖੂਨ ਵਰਗਾ ਬਿਲਕੁਲ। ਜ਼ੁਬਾਨ ਦੇ ਨਾਲ ਹੋਠਾਂ ਨੂੰ ਚੱਟ ਰਿਹਾ ਸੀ, ਲਾਲ ਅੱਖਾਂ ਬੜੀਆਂ ਭਿਆਨਕ ਸੀਗੀਆਂ, ਦਾੜ੍ਹੀ ਦੇ ਵਾਲ ਵੀ ਬੜੇ ਲਾਲ ਹੋਏ ਪਏ ਆ ਤੇ ਗਲ ਤੇ ਹੱਥ ਦੇ ਵਿੱਚ ਨਾ ਉਹਨੇ ਵੱਡੇ ਵੱਡੇ ਹੱਡ ਫੜੇ ਹੋਏ ਆ। ਮਨੁੱਖਾਂ ਨੂੰ ਮਾਰ ਮਾਰ ਕੇ, ਖਾ ਖਾ ਕੇ ਉਹਨਾਂ ਦੇ ਹੱਡੀਆਂ ਦਾ ਹਾਰ ਬਣਾ ਕੇ ਗਲ ਵਿੱਚ ਪਾਇਆ ਹੋਇਆ ਹੈ ਤੇ ਹੱਥ ਵਿੱਚ ਵੀ ਹੱਡੀਆਂ ਫੜੀਆਂ ਨੇ। ਸਰੀਰ ਦੇ ਸਾਰੇ ਅੰਗਾਂ ਦਾ ਰੰਗ ਬਾਹਲਾ ਹੀ ਕਾਲਾ ਹੈ, ਢਿੱਡ ਬੜਾ ਮੋਟਾ ਫੁੱਲਿਆ ਹੋਇਆ, ਨਾੜੀਆਂ ਦਿਖ ਰਹੀਆਂ ਨੇ, ਕਾਰੋ ਰੰਗ ਅੰਗ ਸਭ ਕੇਰਾ, ਥੂਲ ਉਦਰ ਅਰ ਧੁਮਨੀ ਹੇਰਾ। ਹੱਥਾਂ ਨਾਲ ਬੰਦਿਆਂ ਦੇ ਸਿਰ ਨੂੰ ਵਜਾਉਂਦਾ ਸੀਗਾ, ਖੋਪੜੀਆਂ ਨੂੰ ਜਿਵੇਂ ਤਬਲਾ ਵਾਦਕ ਤਬਲਾ ਵਜਾਉਂਦੇ ਆ ਨਾ, ਇੱਦਾਂ ਵਜਾ ਰਿਹਾ ਹੈ। ਭਿਆਨਕ ਦ੍ਰਿਸ਼ਟੀ ਨਾਲ ਮਹਾਰਾਜ ਨੂੰ ਡਰਾਉਣਾ ਚਾਹੁੰਦਾ ਸੀਗਾ।
ਇਸਤਰੀਆਂ ਨੂੰ ਕਹਿੰਦਾ ਹੁੰਦਾ ਸੀ, ਹੁਣ ਮੈਂ ਤੁਹਾਨੂੰ ਖਾਵਾਂਗਾ, ਲਹੂ ਪੀ ਕੇ ਤ੍ਰਿਪਤ ਹੋ ਜਾਵਾਂਗਾ। ਉਹ ਵਿਚਾਰੀਆਂ ਚੀਕਾਂ ਮਾਰਦੀਆਂ ਸੀ। ਇਸ ਕਰਕੇ ਆਖਿਆ, ਇਹ ਮੇਰੀ ਨਗਰੀ ਆ, ਇਹਦਾ ਤੁਸੀਂ ਨਾਮਕਰਨ ਕਰਤਾ, ਆਨੰਦਪੁਰ ਰੱਖਿਆ ਇਹਦਾ ਨਾਮ, ਇਹ ਤਾਂ ਮਾਖੋ ਦੀ ਜਗ੍ਹਾ, ਮਾਖੋ ਦੀ, ਮੈਂ ਮਾਖੋ ਆ, ਮੈਂ ਵਸਣ ਨਹੀਂ ਦੇਣਾ ਇੱਥੇ ਕਿਸੇ ਨੂੰ। ਹਿਰਦੇ ਵਿੱਚ ਡਰਦਾ ਨਹੀਂ ਸੀ, ਇਸ ਤਰ੍ਹਾਂ ਬੋਲਦਾ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ। ਹੁਣ ਸਤਿਗੁਰੂ ਮਹਾਰਾਜ ਤਾਂ ਇਹਦੀ ਗਤੀ ਕਰਨਾ ਚਾਹੁੰਦੇ ਆ, ਇਹਨੂੰ ਸਮਝਾਉਣਾ ਚਾਹੁੰਦੇ ਆ, ਪਰ ਕਈ ਵਾਰੀ ਨਾ ਕੋਈ ਇਹੋ ਜਿਹੇ ਲੋਕ ਹੁੰਦੇ ਜਿਹੜੇ ਸ਼ਬਦਾਂ ਨਾਲ ਨਹੀਂ ਮੰਨਦੇ ਹੁੰਦੇ। ਉਹਨਾਂ ਨੂੰ ਜਿੰਨਾ ਮਰਜ਼ੀ ਪਿਆਰ ਨਾਲ ਆਪਾਂ ਕਹਿ ਲਈਏ ਨਹੀਂ ਸੁਣਦੇ। ਅੱਜ ਵੀ ਇਹੋ ਜਿਹੇ ਲੋਕ ਤੁਹਾਡੇ ਆਸੇ-ਪਾਸੇ ਹੋਣਗੇ, ਪਰ ਹਾਂ, ਹੱਥਾਂ ਬਾਝ ਕਰਾਰਿਆਂ ਵੈਰੀ ਹੋਣ ਨਾ ਮਿੱਤ, ਤੇ ਜਦੋਂ ਕਰਾਰੇ ਹੱਥ ਦਿਖਾਏ ਜਾਣ ਫਿਰ ਡਰ ਜਾਂਦੇ ਆ। ਕਿਉਂਕਿ ਮਾਖੋ ਜਿਹੜਾ ਦੈਂਤ ਸੀ ਕਹਿ ਰਿਹਾ ਸੀ, ਅਸੀਂ ਤਾਂ ਬੰਦੇ ਖਾ ਜਾਂਦੇ ਹਾਂ, ਅਸੀਂ ਤਾਂ ਬੰਦਿਆਂ ਦਾ ਲਹੂ ਪੀਂਦੇ ਹਾਂ, ਇਹਨਾਂ ਨੂੰ ਅਸੀਂ ਛੱਡਣਾ ਨਹੀਂ, ਇਹਨਾਂ ਨੇ ਸਾਡੀ ਧਰਤੀ ਤੇ ਕਬਜ਼ਾ ਕੀਤਾ ਹੈ। ਗੁਰੂ ਤੇਗ ਬਹਾਦਰ ਮਹਾਰਾਜ ਦੇਖ ਰਹੇ ਆ ਵੀ ਉਹ ਕੀ ਕਹਿ ਰਿਹਾ ਹੈ, ਵੀ ਇਹਨੇ ਤਾਂ ਇਸ ਤਰ੍ਹਾਂ ਕਾਬੂ ਨਹੀਂ ਆਉਣਾ, ਇਹ ਤਾਂ ਮਾਰ ਮਾਰ ਸਾਰਿਆਂ ਨੂੰ ਖਾ ਜਾਏਗਾ, ਬੰਦਿਆਂ ਦਾ ਮਾਸ ਖਾਣ ਵਾਲਾ ਦੈਂਤ ਆ। ਪਰ ਮਹਾਰਾਜ ਕਹਿੰਦੇ ਨਾ ਤਾਂ ਕਿਸੇ ਨੂੰ ਡਰ ਦੇਣਾ ਚਾਹੀਦਾ ਤੇ ਨਾ ਹੀ ਕਿਸੇ ਦਾ ਡਰ ਲੈਣਾ ਚਾਹੀਦਾ ਹੈ। ਇਸ ਤਰ੍ਹਾਂ ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਜੀ ਗੁਰੂ ਤੇਗ ਬਹਾਦਰ ਜੀ ਨੂੰ ਡਰਾਉਣਾ ਚਾਹੁੰਦਾ ਹੈ ਤੇ ਗੁਰੂ ਸਾਹਿਬ ਜੀ ਮਹਾਰਾਜ ਨੇ ਉੱਥੇ ਕਲਾ ਵਰਤਾਈ। ਦੈਂਤ ਜਿਹੜਾ ਦਰਵਾਜ਼ੇ 'ਚ ਖੜ੍ਹ ਕੇ ਧਮਕੀਆਂ ਦੇ ਰਿਹਾ, ਸਤਿਗੁਰੂ ਮਹਾਰਾਜ ਉੱਠੇ ਤੇ ਆਪਣਾ ਧਨੁਸ਼ ਬਾਣ ਜਿਹੜਾ ਮਹਾਰਾਜ ਕੋਲ ਧਨੁੱਖ ਸੀਗਾ ਫੜ ਲਿਆ ਮਹਾਰਾਜ ਨੇ। ਤੇ ਗੁਰੂ ਸਾਹਿਬ ਜੀ ਨੇ ਉੱਥੇ ਕੀ ਕੀਤਾ ਹੈ, ਮਹਾਰਾਜ ਨੇ ਖਪਰਾ ਬਹੁਤ ਜ਼ਿਆਦਾ ਮਹਾਰਾਜ ਨੇ ਤਿੱਖਾ ਤੀਰ ਭੱਥੇ 'ਚੋਂ ਕੱਢਿਆ, ਕਮਾਨ 'ਚ ਚਾੜ੍ਹ ਲਿਆ। ਜਦੋਂ ਖਿੱਚਿਆ ਨਾ ਮਹਾਰਾਜ ਜੀ ਨੇ ਆਪਦੇ ਡੋਲਿਆਂ ਦੇ ਨਾਲ, ਮਹਾਰਾਜ ਬੜੇ ਜਵਾਨ ਨਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੁੱਤਰ ਨੇ, ਆਪਣੇ ਪਿਤਾ ਦੀ ਤਰ੍ਹਾਂ ਹੀ ਲੰਮੇ ਉੱਚੇ ਬਲੀ ਨੇ, ਸ਼ਸਤਰਧਾਰੀ ਨੇ। ਅੱਜ ਕੱਲ੍ਹ ਜਿਹੜੀਆਂ ਫੋਟੋਆਂ ਬਣਦੀਆਂ ਨੌਵੇਂ ਪਾਤਸ਼ਾਹ ਜੀ ਦੀਆਂ, ਉਹਦੇ ਵਿੱਚ ਕਈ ਵਾਰੀ ਸ਼ਸਤਰ ਨਹੀਂ ਹੁੰਦੇ ਸਾਧ ਸੰਗਤ ਜੀ, ਤੇ ਸ਼ਸਤਰ ਤੋਂ ਬਿਨਾਂ ਹੀ ਆਪਾਂ ਫੋਟੋ ਦੇ ਦਰਸ਼ਨ ਕਰ ਲੈਂਦੇ ਹਾਂ। ਪਰ ਜਿਹੜੀਆਂ ਅੱਜ ਤੋਂ ਕਈ ਸਾਲ ਪਹਿਲਾਂ, 200 250 ਸਾਲ ਪਹਿਲਾਂ ਪੁਰਾਣੀਆਂ ਤਸਵੀਰਾਂ ਨੇ ਨਾ, ਚਿੱਤਰਕਾਰੀ ਕੀਤੀ ਹੋਈ ਆ, ਉਹਨਾਂ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਸ਼ਸਤਰਧਾਰੀ ਦਿਖਾਏ ਗਏ ਆ। ਗੁਰੂ ਸਾਹਿਬ ਦੇ ਸ਼ਸਤਰ ਅੱਜ ਵੀ ਕਈ ਥਾਵਾਂ ਤੇ ਪਏ ਆ। ਧਮਤਾਨ ਸਾਹਿਬ ਜਾਇਓ ਕਦੇ, ਮੁੱਠੇ ਵਾਲੀ ਸਤਿਗੁਰਾਂ ਜੀ ਦੀ ਕਮਰ ਕੱਸੇ ਦੀ ਸ਼ਸਤਰਧਾਰੀ ਤਲਵਾਰ ਪਈ ਆ। ਇੱਥੋਂ ਪਤਾ ਲੱਗਦਾ ਵੀ ਮਹਾਰਾਜ ਸ਼ਸਤਰਧਾਰੀ ਸੀਗੇ, ਆਪਦੇ ਕੋਲ ਰੱਖਦੇ ਸੀ ਮਹਾਰਾਜ ਤੀਰ ਕਮਾਨ। ਤੇ ਮਹਾਰਾਜ ਨੇ ਜਦੋਂ ਤੀਰ ਕਮਾਨ ਤੇ ਚਾੜ੍ਹ ਲਿਆ ਨਾ, ਤੇ ਉਦੋਂ ਫਿਰ ਉਹ ਦੈਂਤ ਨੇ ਦੇਖਿਆ, ਸੱਚੇ ਪਾਤਸ਼ਾਹ ਜੀ ਨੇ ਜਦੋਂ ਕੰਨਾਂ ਤੱਕ ਖਿੱਚਿਆ ਨਾ ਤੀਰ, ਉਹ ਦੈਂਤ ਨੇ ਜਾਣ ਲਿਆ ਵੀ ਇਹ ਤਾਂ ਕੋਈ ਪ੍ਰਤਾਪੀ ਪੁਰਸ਼ ਨੇ, ਇਹ ਕੋਈ ਮੇਰੇ ਤੋਂ ਡਰਨ ਵਾਲੇ ਨਹੀਂ।
ਆਮ ਸਧਾਰਨ ਜਿਹਾ ਬੰਦਾ ਹੁੰਦਾ ਤੇ ਉਹਨੇ ਡਰ ਕੇ ਭੱਜ ਜਾਣਾ ਸੀਗਾ। ਉਹਨੇ ਸੋਚਿਆ ਮੇਰੇ ਤੋਂ ਡਰੇ ਨਹੀਂ, ਮੇਰੇ ਤੋਂ ਸਾਰੀ ਦੁਨੀਆ ਡਰਦੀ ਆ। ਮੈਂ ਕੌਣ ਹਾਂ? ਮੈਂ ਮਾਖੋ ਹਾਂ, ਮਾਖੋ ਦੈਂਤ। ਮੈਂ ਤਾਂ ਖਾ ਜਾਂਦਾ ਬੰਦਿਆਂ ਨੂੰ, ਉਹਨਾਂ ਦੀਆਂ ਹੱਡੀਆਂ ਦਾ ਸੁਰਮਾ ਬਣਾ ਦਿੰਨਾ। ਦੇਖੋ, ਕਿਸੇ ਵਿੱਚ ਇੰਨੀ ਜੁਰਤ ਹੀ ਨਹੀਂ ਹੈਗੀ ਕਿ ਇੱਥੇ ਉਹ ਪਿੰਡ ਵਸਾ ਸਕੇ, ਕੋਈ ਜੁਰਤ ਨਹੀਂ ਕਰ ਸਕਦਾ। ਗੁਰੂ ਸਾਹਿਬ ਗੁਰੂ ਤੇਗ ਬਹਾਦਰ ਮਹਾਰਾਜ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਮਹਾਰਾਜ ਕਹਿੰਦੇ ਨਾ ਅਸੀਂ ਕਿਸੇ ਨੂੰ ਭੈ ਦੇਣਾ ਤੇ ਨਾ ਹੀ ਕਿਸੇ ਦਾ ਭੈ ਮੰਨਣਾ। ਨਿਰਭਉ ਜਪੈ ਸਗਲ ਭਉ ਮਿਟੈ। ਸੱਚੇ ਪਾਤਸ਼ਾਹ ਜੀ ਨੇ ਸਿੱਧਾ ਜਦੋਂ ਤੀਰ ਖਿੱਚ ਕੇ ਕੰਨਾਂ ਤਾਹੀਂ ਕੀਤਾ ਨਾ, ਮਾਖੋ ਦੈਂਤ ਨੂੰ ਕੰਬਣੀ ਛਿੜ ਗਈ ਸੀ। ਸਾਧ ਸੰਗਤ ਜੀ, ਸਤਿਗੁਰੂ ਮਹਾਰਾਜ ਨੇ ਕਲਾ ਵਰਤਾਈ, ਇੰਨਾ ਘਬਰਾ ਗਿਆ, ਕਹਿੰਦਾ ਐਸਾ ਨਾ ਹੋਵੇ ਮਹਾਰਾਜ ਤੀਰ ਛੱਡ ਦੇਣ ਤੇ ਮੇਰੇ ਪ੍ਰਾਣ ਕੱਢ ਦੇਣ। ਹੁਣ ਲੋਕਾਂ ਨੂੰ ਡਰਾਉਣਾ ਗਿੱਝਿਆ ਸੀ। ਕਹਿੰਦਾ ਸੀ ਮੈਂ ਡਰਾ ਲੂੰਗਾ ਗੁਰੂ ਨੂੰ, ਪਰ ਹੁਣ ਆਪ ਡਰ ਗਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਹੁਣ ਤੂੰ ਦੱਸ ਆਪਣੀ ਹੱਡ ਬੀਤੀ, ਕੀ ਆ ਤੇਰੀ ਗੱਲ, ਕੀ ਆ ਤੇਰੇ ਮਨ ਦੇ ਵਿੱਚ, ਦੱਸਣਾ ਕਰ। ਜੇ ਤੂੰ ਹਜੇ ਵੀ ਹੰਕਾਰ ਨਹੀਂ ਛੱਡਣਾ, ਤੈਨੂੰ ਤੇਰੇ ਕੁਟੰਬ ਸਹਿਤ ਮਾਰ ਦਿਆਂਗੇ। ਸਹਿਤ ਕੁਟੰਬ ਹਤੇ ਸਬੇਰੈ, ਅਸੀਂ ਤੀਰ ਛੱਡ ਛੱਡ ਕੇ ਤੈਨੂੰ ਵੀ ਤੇਰੇ ਪਰਿਵਾਰ ਨੂੰ ਵੀ ਮਾਰ ਦੇਣਾ ਹੈ। ਆਪਣਾ ਬਿਰਤਾਂਤ ਸੁਣਾ, ਆਪਣਾ ਨਾਂ ਦੱਸ। ਇਹ ਸੁਣ ਕੇ ਹੱਥ ਜੋੜ ਕੇ ਵੇਖਣ ਲੱਗਾ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵੱਲ ਰੋ ਪਿਆ। ਰੋ ਰੋ ਕੇ ਕਹਿਣ ਲੱਗਾ, ਮੈਨੂੰ ਮਾਰਿਓ ਨਾ, ਮੈਨੂੰ ਮਾਰਿਓ ਨਾ ਮਹਾਰਾਜ, ਮੈਂ ਦੱਸਦਾ ਮੇਰੀ ਕੀ ਕਹਾਣੀ ਆ। ਮਾਖੋ ਮੇਰਾ ਨਾਮ ਜਾਣੋ ਜੀ, ਮਾਖੋ ਨਾਮ ਜਾਣੀਐ ਮੇਰਾ। ਇਸ ਪੀਪਰ ਤਰ ਪਰਨਿਤ ਡੇਰਾ। ਆ ਪਿੱਪਲ ਦਾ ਰੁੱਖ ਦੇਖ ਰਹੇ ਹੋ ਸਾਹਮਣੇ, ਇੱਥੇ ਮੈਂ ਰਹਿਣਾ, ਅੱਜ ਦਾ ਨਹੀਂ ਰਹਿੰਦਾ, ਬੜੀ ਦੇਰ ਦਾ ਰਹਿ ਰਿਹਾ ਤੇ ਮੈਂ ਇਕੱਲਾ ਨਹੀਂ ਰਹਿੰਦਾ, ਮੇਰਾ ਪਰਿਵਾਰ ਵੀ ਇੱਥੇ ਰਹਿੰਦਾ ਹੈ। ਤੁਸੀਂ ਇੱਥੇ ਬਸੇਰਾ ਕਰਕੇ ਸਾਡਾ ਘਰ ਖੋਹ ਲਿਆ, ਤੁਸੀਂ ਇੱਥੇ ਵੱਡਾ ਨਗਰ ਵਸਾਉਣਾ ਚਾਹੁੰਦੇ ਹੋ, ਨਗਰ ਦਾ ਨਾਮ ਰੱਖਿਆ ਤੇ ਮੈਨੂੰ ਫਿਕਰ ਪੈ ਗਈ, ਜੇ ਨਾਮ ਰੱਖਿਆ ਇੱਥੇ ਲੋਕ ਆ ਕੇ ਰਹਿਣ ਲੱਗ ਪੈਣਗੇ, ਤੁਹਾਡੇ ਪਾਸ ਮੈਥੋਂ ਰਿਹਾ ਨਹੀਂ ਜਾ ਸਕਦਾ। ਤੁਸੀਂ ਬਹੁਤ ਉੱਚੀ ਉੱਚੀ ਕੀਰਤਨ ਕਰਦੇ ਹੋ, ਕੁਝ ਪੜ੍ਹਦੇ ਹੋ ਤੇ ਉਹ ਗੁਰਬਾਣੀ ਜਿਹੜੀ ਪੜ੍ਹਦੇ ਹੋ ਉਹਦੇ ਕਰਕੇ ਸਾਡਾ ਇੱਥੇ ਵਸੇਬਾ ਨਹੀਂ ਰਹਿਣਾ ਹੋ ਸਕਦਾ। ਉਹ ਜਦੋਂ ਕੰਨਾਂ 'ਚ ਆਵਾਜ਼ ਪੈਂਦੀ ਸਾਨੂੰ ਨੱਸਣਾ ਪੈਂਦਾ। ਤੁਹਾਡੇ ਸਿੱਖ ਇੱਥੇ ਜਦੋਂ ਦੇ ਆਏ ਆ ਉੱਚੀ ਉੱਚੀ ਪਾਠ ਕਰਦੇ ਆ, ਪੜ੍ਹੇ ਸਿੱਖ ਉੱਚੇ ਗੁਰਬਾਨੀ, ਹਮਰੀ ਕੁਲ ਕੋ ਇਹ ਦੁਖਦਾਨੀ। ਇਹ ਸਾਡੀ ਵੰਸ਼ ਵਾਸਤੇ ਬੜੀ ਦੁੱਖਾਂ ਵਾਲੀ ਗੱਲ ਆ। ਸਾਰੇ ਇਲਾਕੇ ਦੀ ਰੱਖਿਆ ਹੋ ਗਈ ਆ, ਜੋ ਅਸੀਂ ਖਾਂਦੇ ਆ ਹੁਣ ਕੁਝ ਵੀ ਨਹੀਂ ਖਾਣ ਦਿਓਗੇ। ਸ਼ਬਦ ਪੜ੍ਹਦੇ ਹੋ, ਸਿੱਖ ਤੁਹਾਡੇ ਇੱਧਰ ਉੱਧਰ ਫਿਰਦੇ ਨਾਮ ਹੀ ਜਪੀ ਜਾਂਦੇ ਆ। ਤੇ ਸਾਧ ਸੰਗਤ ਜੀ ਉਹਨੇ ਦੱਸੀ ਫਿਰ ਗੱਲ, ਕਹਿਣ ਲੱਗਾ ਅਸੀਂ ਇੱਥੇ ਰਹਿੰਦਿਆਂ ਨੂੰ ਸਾਨੂੰ 100 ਨਹੀਂ 200 ਨਹੀਂ, ਲਗਭਗ 700 ਸਾਲ ਹੋ ਗਿਆ।
ਇੰਨਾ ਸਮਾਂ ਬੀਤ ਗਿਆ ਇੱਥੇ ਰਹਿੰਦਿਆਂ ਨੂੰ, ਅਸੀਂ ਕਿਵੇਂ ਛੱਡ ਦਈਏ ਆਪਣਾ ਟਿਕਾਣਾ? ਸਾਧ ਸੰਗਤ ਜੀ, ਬੰਦਾ ਕਿਸੇ ਜਗ੍ਹਾ ਤੇ 2-3 ਸਾਲ ਰਹਿ ਜੇ ਨਾ, ਪੱਕਾ ਟਿਕਾਣਾ ਬਣਾ ਲੈਂਦਾ ਆਪਦਾ ਤੇ ਛੱਡਦਾ ਨਹੀਂ ਉਹ ਜਗ੍ਹਾ ਨੂੰ। ਇਹਨਾਂ ਨੂੰ 700 ਸਾਲ ਹੋ ਗਏ ਸੀ ਰਹਿੰਦਿਆਂ ਨੂੰ। ਆਖਿਆ ਹੁਣ ਅਸੀਂ ਕਿੱਥੇ ਜਾਈਏ, ਅਸੀਂ ਨਹੀਂ ਕਿਤੇ ਜਾ ਸਕਦੇ, ਤੁਸੀਂ ਚਲੇ ਜਾਓ ਜੀ। ਬਰਖ ਸਾਤ ਸਹਿ ਬੀਤੇ ਮੋਹੀ, ਬਹੁ ਗੁਜ਼ਾਰਨ ਭਲੀ ਵਿਧ ਹੋਈ। ਭਲੀ ਪ੍ਰਕਾਰ ਇੱਥੇ ਗੁਜ਼ਾਰਾ ਕੀਤਾ ਹੈ। ਤਾਂ ਸਾਧ ਸੰਗਤ ਜੀ, ਇਹੋ ਜਿਹੀਆਂ ਬਦਰੂਹਾਂ ਬਹੁਤ ਹੈਗੀਆਂ ਨੇ। ਜਦੋਂ ਕੁੱਖਾਂ ਨੇ ਬੰਦਗੀ ਨਹੀਂ ਕਰਨੀ ਤੇ ਉਹਨਾਂ ਨੇ ਭੂਤਾਂ ਪ੍ਰੇਤਾਂ ਨੂੰ ਜਨਮ ਦੇਣਾ ਹੈ। ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ, ਕਈ ਕਰੋੜਾਂ ਹੀ ਜੂਨਾਂ ਨੇ, ਤੇ ਸਾਰੀਆਂ ਤਾਂ ਦੇਵਤਿਆਂ ਦੀਆਂ ਹੋ ਨਹੀਂ ਸਕਦੀਆਂ। ਦੈਂਤਾਂ ਦੀਆਂ ਵੀ ਨੇ, ਰਿਸ਼ੀਆਂ ਦੀਆਂ ਵੀ ਨੇ, ਚੰਗਿਆਂ ਦੀਆਂ ਵੀ ਨੇ, ਮਾੜਿਆਂ ਦੀਆਂ ਵੀ ਨੇ। ਜਿਵੇਂ ਦਿਨ ਤੇ ਰਾਤ ਆ, ਦੁੱਖ ਤੇ ਸੌਖਾ, ਪੁੰਨਿਆ ਤੇ ਮੱਸਿਆ ਵਾ, ਇੱਦਾਂ ਚੰਗੀਆਂ ਮਾੜੀਆਂ ਰੂਹਾਂ ਵੀ ਹੁੰਦੀਆਂ ਨੇ ਪ੍ਰੇਤਾਂ ਦੀਆਂ, ਬੇਤਾਲਾਂ ਦੀਆਂ। ਜਿਵੇਂ ਮਨੁੱਖ ਦੀ ਇੱਕ ਜੂਨ ਹੈ, ਇਹਨਾਂ ਵਿੱਚ ਵੀ ਪੰਜਾਬੀ, ਬੰਗਾਲੀ, ਬਿਹਾਰੀਆਂ ਦਾ ਫਰਕ ਆ ਨਾ, ਇੱਦਾਂ ਸਾਧ ਸੰਗਤ ਜੀ ਇਹਨਾਂ ਵਿੱਚ ਵੀ ਚੀਜ਼ਾਂ ਹੁੰਦੀਆਂ ਨੇ, ਫਰਕ ਬੜਾ ਹੁੰਦਾ ਹੈ। ਕਹਿੰਦਾ ਮਹਾਰਾਜ ਬਹੁਤ ਸਮਾਂ ਹੋ ਗਿਆ ਇੱਥੇ ਰਹਿੰਦਿਆਂ ਨੂੰ, ਸਦੀਆਂ ਹੀ ਬੀਤ ਗਈਆਂ। ਮੈਂ ਮੇਰਾ ਪਰਿਵਾਰ ਇੱਥੇ ਸੁਖੀ ਰਹਿੰਦੇ ਹਾਂ, ਪਰ ਤੁਸੀਂ ਸਾਡਾ ਡੇਰਾ ਖੋਹ ਲਿਆ। ਇਹ ਜਿਹੜੀ ਧਰਤੀ ਹੈ ਇਹਦਾ ਨਾਮ ਮਾਖੋਵਾਲ ਹੈ। ਗੁਰੂ ਜੀ ਇਹ ਮੇਰੇ ਨਾਂ 'ਤੇ ਆ, ਲੋਕ ਇੱਥੇ ਆਉਣ ਤੋਂ ਡਰਦੇ ਆ ਤੇ ਤੁਸੀਂ ਆਪਦਾ ਇੱਥੇ ਡੇਰਾ ਲਾ ਲਿਆ, ਤਾਂ ਕਰਕੇ ਮੈਨੂੰ ਫਿਕਰ ਪੈ ਗਈ ਤੁਸੀਂ ਮੇਰੀ ਧਰਤੀ 'ਤੇ ਨਗਰ ਵਸਾਉਣਾ ਚਾਹੁੰਦੇ ਹੋ। ਇਹ ਤਾਂ ਮੇਰੀ ਨਗਰੀ ਆ, ਮੈਨੂੰ ਤੁਹਾਡੇ ਕੋਲ ਰਹਿਣਾ ਔਖਾ, ਇੱਥੇ ਮੈਂ ਰਹਿ ਨਹੀਂ ਸਕਦਾ। ਇਹ ਕੀਰਤਨ, ਇਹ ਗੁਰਬਾਣੀ ਦੀ ਧੁਨ ਜਦੋਂ ਆਸਾ ਦੀ ਵਾਰ ਤੁਸੀਂ ਪੜ੍ਹਦੇ ਹੋ, ਕੀਰਤਨ ਕਰਦੇ ਹੋ, ਉਦੋਂ ਸਾਨੂੰ ਦੁੱਖ ਹੁੰਦਾ ਹੈ। ਕੋਈ ਇੱਥੇ ਬਹਿ ਕੇ ਪੜ੍ਹਦਾ, ਕੋਈ ਦਰਖਤ ਥੱਲੇ ਆ ਕੇ ਪੜ੍ਹੀ ਜਾਂਦਾ ਬਾਣੀ, ਕੋਈ ਪੱਥਰ 'ਤੇ ਬਹਿ ਕੇ ਨਾਮ ਜਪ ਰਿਹਾ, ਕਈ ਸਵੇਰੇ ਤੁਰਦੇ ਫਿਰਦੇ ਨਾਮ ਜਪੀ ਜਾਂਦੇ ਆ। ਇਹ ਮੇਰੀ ਜਿਹੜੀ ਕੁੱਲ ਆ ਨਾ, ਉਹ ਖਤਮ ਹੋ ਜਾਊਗੀ। ਇਹ ਸਾਡੀ ਕੁੱਲ ਨੂੰ ਦੁੱਖ ਦਿੰਦੀ ਆ। ਜਿੰਨੇ ਭੂਤ ਬੈਤਾਲ ਆ ਸਾਧ ਸੰਗਤ ਜੀ, ਤੇ ਉਹਨਾਂ ਨੂੰ ਜੇ ਨਾਮ ਜਪੀਏ ਨਾ ਜਿੱਥੇ, ਉੱਥੋਂ ਇਹਨਾਂ ਨੂੰ ਨੱਸਣਾ ਪੈਂਦਾ ਹੈ। ਉੱਥੇ ਸੱਚਖੰਡ ਦਾ ਪਹਿਰਾ ਹੋ ਜਾਂਦਾ, ਦੇਵਤਿਆਂ ਦਾ ਪਹਿਰਾ ਹੋ ਜਾਂਦਾ, ਉੱਥੇ ਇਹਨਾਂ ਦਾ ਜ਼ੋਰ ਨਹੀਂ ਚੱਲਦਾ। ਇਹਨਾਂ ਚੀਜ਼ਾਂ ਨੂੰ ਤਕਲੀਫ ਹੁੰਦੀ ਆ। ਰੱਛਿਆ ਸਗਲ ਦੇਸ਼ ਕੀ ਹੋਈ, ਇਹ ਸਾਰਾ ਦੇਸ਼ ਕਹਿੰਦੇ ਸਾਡੀ ਖੁਰਾਕ ਆ। ਅਸੀਂ ਇਹ ਦੇਸ਼ ਵਿੱਚ ਜਿੰਨੀਆਂ ਵੀ ਸੰਗਤਾਂ ਨੇ, ਲੋਕ ਨੇ, ਉਹਨਾਂ ਨੂੰ ਅਸੀਂ ਤੰਗ ਕਰ ਲਈਦਾ ਹੈ। ਮਹਾਰਾਜ ਕਿਸੇ ਦੀ ਮੱਝ ਮਾਰਤੀ, ਮੱਝ ਮਾਰ ਕੇ ਖਾ ਲਈ, ਕਿਸੇ ਦਾ ਕੱਟਾ ਖਾ ਲਿਆ, ਕਿਸੇ ਦੀ ਗਾਂ ਮਾਰਤੀ, ਕਿਸੇ ਦਾ ਬੱਚਾ ਮਾਰਤਾ, ਉਹਦਾ ਖੂਨ ਪੀ ਲਿਆ। ਪਰ ਜਦੋਂ ਤੁਹਾਡੇ ਸਿੱਖ ਬਾਣੀ ਪੜ੍ਹਦੇ ਆ ਨਾ, ਅਸੀਂ ਉਹਨਾਂ ਨੂੰ ਮਾਰ ਨਹੀਂ ਸਕਦੇ ਮਹਾਰਾਜ, ਇਹਨਾਂ ਉੱਤੇ ਸਾਡਾ ਕੋਈ ਜ਼ੋਰ ਹੀ ਨਹੀਂ ਚੱਲਦਾ। ਸਤਿਗੁਰੂ ਜੀ, ਇਸ ਕਰਕੇ ਕਿਰਪਾ ਕਰੋ, ਤੁਹਾਡੀ ਬਾਣੀ ਸਾਨੂੰ ਕੁਝ ਖਾਣ ਨੂੰ ਨਹੀਂ ਦਿੰਦੀ, ਅਸੀਂ ਭੁੱਖੇ ਫਿਰਦੇ ਹਾਂ ਕਈ ਦਿਨਾਂ ਦੇ, ਜਦੋਂ ਦੇ ਤੁਸੀਂ ਇੱਥੇ ਆ ਕੇ ਡੇਰਾ ਲਾਇਆ ਹੈ। ਕੋਈ ਜਪਜੀ ਸਾਹਿਬ ਦਾ ਪਾਠ ਕਰੀ ਜਾਂਦਾ ਸਿੱਖ, ਕੋਈ ਨਿਤਨੇਮ ਕਰੀ ਜਾਂਦਾ ਹੈ, ਕੋਈ ਕਿਸ ਬਾਣੀ ਦਾ ਜਾਪ ਕਰੀ ਜਾਂਦਾ ਹੈ। ਇਸ ਕਰਕੇ ਸਾਨੂੰ ਨਾ ਇੱਥੇ ਰਹਿਣਾ ਬੜਾ ਔਖਾ ਹੋ ਗਿਆ। ਫਿਰ ਕੰਬਦਾ ਕੰਬਦਾ ਮਹਾਰਾਜ ਨੂੰ ਕਹਿਣ ਲੱਗਾ, ਤੁਸੀਂ ਆਪਦਾ ਕੋਈ ਹੋਰ ਟਿਕਾਣਾ ਲੱਭ ਲਓ, ਸਾਨੂੰ ਪਰੇਸ਼ਾਨ ਨਾ ਕਰੋ, ਇਹ ਸਾਡੀ ਨਗਰੀ ਆ। ਸਤਿਗੁਰੂ ਮਹਾਰਾਜ ਮਾਖੋਵਾਲ ਦੀ ਗੱਲ ਸੁਣ ਕੇ ਕਹਿਣ ਲੱਗੇ, ਅਸਲ ਵਿੱਚ ਗੱਲ ਪਤਾ ਕੀ ਹੈ ਕਿ ਅਸੀਂ ਇੱਥੇ ਜਿਹੜੇ ਆਏ ਹਾਂ ਉਹ ਕਿਸੇ ਖਾਸ ਵਜ੍ਹਾ ਕਰਕੇ ਆਏ ਹਾਂ। ਇਹ ਥਾਂ ਤੇ ਤਾਂ ਗੁਰੂ ਵੰਸ਼ ਚੱਲਣੀ ਆ ਤੇ ਅਚਲ ਵਸੂਗੀ, ਇਸ ਥਲ ਗੁਰਕੁਲ ਅਚਲ ਵਸੇਗੀ, ਵਿਘਨ ਅਨੇਕਨ ਤੁਰਤ ਨਸੇਗੀ। ਅਨੇਕਾਂ ਵਿਘਨ ਪੈਣੇ ਆ ਜਿਹੜੇ ਦੂਰ ਹੋ ਜਾਣਗੇ, ਸਾਡਾ ਇੱਥੇ ਰਾਜ ਪ੍ਰਤਾਪ ਹੋਣਾ, ਇੱਥੇ ਤਾਂ ਹੁਣ ਇੰਨੀ ਸੰਗਤ ਆਵੇਗੀ ਕੋਈ ਅੰਤ ਨਹੀਂ ਰਹੇਗਾ, ਹੁਣ ਤੂੰ ਇੱਥੋਂ ਚਲਾ ਜਾ। ਮਹਾਰਾਜ ਨੇ ਫਿਰ ਉਹਨੂੰ ਆਖਿਆ ਕਿ ਅਸੀਂ ਨਹੀਂ ਜਾਣਾ ਹੁਣ ਇੱਥੋਂ, ਤੈਨੂੰ ਹੀ ਜਾਣਾ ਪਵੇਗਾ। ਕਿਉਂਕਿ ਮਾਖੋ ਦੈਂਤ ਨੇ ਆਪਣਾ ਪੂਰਾ ਜ਼ੋਰ ਲਾਇਆ, ਹਵਾ ਵਗਾਈ, ਬਦਬੂਦਾਰ ਭਿਆਨਕ ਰੂਪ ਬਣਾਇਆ, ਬੰਦਿਆਂ ਦੀਆਂ ਖੋਪੜੀਆਂ ਨੂੰ ਉਹਨਾਂ ਦੇ ਸਿਰ ਵਜਾ ਵਜਾ ਕੇ ਵੀ ਦਿਖਾ ਦਿੱਤੇ, ਪਰ ਜਾਣ ਗਿਆ ਵੀ ਸਤਿਗੁਰੂ ਜੀ ਦੀਨ ਦੁਨੀ ਦੇ ਪਾਤਸ਼ਾਹ ਕੋਲ ਉਹ ਸ਼ਕਤੀ ਹੈ, ਉਹ ਕਿਸੇ ਤੋਂ ਡਰਦੇ ਹੀ ਨਹੀਂ। ਇਹ ਵਾਹਿਗੁਰੂ ਨੇ ਇਹਨਾਂ ਨੂੰ ਹਿੰਮਤ ਦਿੱਤੀ ਆ, ਜੇ ਕੋਈ ਹੋਰ ਬੰਦਾ ਹੁੰਦਾ ਡਰ ਕੇ ਭੱਜ ਜਾਂਦਾ, ਪਰ ਅੱਜ ਸਤਿਗੁਰੂ ਮਹਾਰਾਜ ਨਿਰਭਉ ਹੋ ਕੇ ਇਹਦੇ ਸਾਹਮਣੇ ਬੈਠੇ ਆ ਤੇ ਸਗੋਂ ਦੈਂਤ ਕੰਬ ਰਿਹਾ ਹੈ, ਉਹਨੂੰ ਕੰਬਣੀ ਛੱਡ ਰਹੀ ਆ। ਤੇ ਮਨ ਦੇ ਵਿੱਚ ਇਹ ਵੀ ਸੋਚ ਰਿਹਾ ਵੀ ਜੇ ਕੋਈ ਰਾਜਾ ਮਹਾਰਾਜਾ ਵੀ ਹੁੰਦਾ ਨਾ ਕੋਈ, ਉਹਨੂੰ ਮੈਂ ਮਾਰ ਦੇਣਾ ਸੀ ਸਾਰੀ ਸੈਨਾ ਨੂੰ, ਪਰ ਗੁਰੂ ਤੇ ਮੇਰਾ ਜ਼ੋਰ ਨਹੀਂ ਚੱਲਿਆ, ਕਿਉਂਕਿ ਗੁਰੂ ਦੇ ਚਿਹਰੇ ਤੋਂ ਪਤਾ ਲੱਗ ਰਿਹਾ ਇਹ ਕੋਈ ਆਮ ਸਧਾਰਨ ਰਾਜੇ ਨਹੀਂ, ਇਹ ਕੋਈ ਆਮ ਮਨੁੱਖ ਨਹੀਂ, ਇਹ ਕੋਈ ਵਲੀ ਅੱਲਾ ਜਾਪਦੇ ਆ। ਹੁਣ ਮਾਖੋ ਦੈਂਤ ਜਿਹੜਾ ਹੈ ਦਰਵਾਜ਼ੇ ਤੇ ਖੜਾ, ਬਾਹਰੋਂ ਹੀ ਹੱਥ ਜੋੜੇ ਹੋਏ ਆ, ਕੰਬੀ ਜਾਂਦਾ ਹੈ। ਸਾਰੀ ਵਿਥਿਆ ਉਹਨੇ ਸੁਣਾਈ ਆ, ਭਾਵ ਕਿ 7 ਸਦੀਆਂ ਦਾ ਸਾਡਾ ਇੱਥੋਂ ਦਾ ਰਾਜ ਹੈ, ਅਸੀਂ ਕਿਸੇ ਨੂੰ ਰਹਿਣ ਨਹੀਂ ਸੀ ਦਿੰਦੇ। ਮੇਰਾ ਪਰਿਵਾਰ ਭੂਤ ਪ੍ਰੇਤ ਬੇਤਾਲ ਜਿੰਨੇ ਵੀ ਆ ਸਾਰੇ ਅਸੀਂ ਇੱਥੇ ਹੀ ਵਸਦੇ ਸੀ, ਪਰ ਹੁਣ ਸਾਡਾ ਇੱਥੇ ਵਸਣਾ ਔਖਾ ਹੋ ਗਿਆ। ਸੋ ਸਾਧ ਸੰਗਤ ਜੀ, ਮਾਖੋ ਦੈਂਤ ਬਾਰੇ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਲਿਖਦੇ ਆ, ਉਹਦੇ ਦੰਦ ਬਹੁਤ ਵੱਡੇ ਸੀਗੇ, ਕਾਲਾ ਉਹਦਾ ਰੰਗ ਸੀ। ਜੇ ਕੋਈ ਆਮ ਜਿਹਾ ਬੰਦਾ ਉਹਨੂੰ ਦੇਖ ਲੈਂਦਾ, ਹੋ ਸਕਦਾ ਉਹਦੀ ਮੌਤ ਵੀ ਹੋ ਜਾਂਦੀ, ਉਹਦੇ ਦੇਖ ਕੇ ਪ੍ਰਾਣ ਨਿਕਲ ਜਾਂਦੇ।
ਪਰ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਉਹਨੂੰ ਝਿੜਕ ਦਿੱਤਾ ਹੈ। ਸਤਿਗੁਰੂ ਜੀ ਨੇ ਉਹ ਦੈਂਤ ਨੂੰ ਦਬਕਾ ਮਾਰਿਆ। ਸਤਿਗੁਰੂ ਜੀ ਨੇ ਕਰੜੇ ਬਚਨ ਕਹੇ। ਮਹਾਰਾਜ ਕਹਿੰਦੇ, ਮਾਖੋ ਹੁਣ ਤੂੰ ਜਿੰਨੀਆਂ ਮਰਜ਼ੀ ਗੱਲਾਂ ਕਰ ਲਾ, ਹੁਣ ਤੈਨੂੰ ਅਸੀਂ ਇੱਥੇ ਰਹਿਣ ਨਹੀਂ ਦੇਣਾ, ਕਿਉਂਕਿ ਜਿਹੜੇ ਹਾਲਾਤ ਹੁੰਦੇ ਆ ਸਦਾ ਇੱਕੋ ਜਿਹੇ ਨਹੀਂ ਰਹਿੰਦੇ। ਤੇ ਹੁਣ ਜੇ ਤੇਰੇ ਮਨ ਦੇ ਵਿੱਚ ਇਹ ਗੱਲ ਹੈ ਕਿ ਮੈਂ ਕਈ ਸਦੀਆਂ ਤੋਂ ਇੱਥੋਂ ਰਹਿ ਰਿਹਾ ਪਰਿਵਾਰ ਸਮੇਤ, ਤਾਂ ਹੁਣ ਤੂੰ ਪੱਕਾ ਥੋੜ੍ਹੀ ਇੱਥੇ ਰਹੇਂਗਾ। ਇਸ ਤਰ੍ਹਾਂ ਮਹਾਰਾਜ ਕਹਿਣ ਲੱਗੇ, ਇਹਨੂੰ ਸਮਝਾਉਣਾ ਪਵੇਗਾ। ਗੁਰੂ ਸਾਹਿਬ ਜੀ ਉਹਨੂੰ ਝਿੜਕਦੇ ਆ। ਮਹਾਰਾਜ ਕਹਿੰਦੇ, ਭਾਈ ਜੇ ਤੂੰ ਆਪਦਾ ਭਲਾ ਚਾਹੁੰਦਾ ਨਾ, ਇੱਥੋਂ ਚਲਾ ਜਾ, ਕਿਉਂਕਿ ਇਹ ਤਾਂ ਉਹ ਧਰਤੀ ਆ ਜਿੱਥੇ ਖਾਲਸਾ ਪੰਥ ਨੇ ਪ੍ਰਗਟ ਹੋਣਾ। ਸਾਡੇ ਸੁਪੁੱਤਰ ਦੇ ਜਿਹੜੇ ਸਾਹਿਬਜ਼ਾਦੇ ਹੋਣਗੇ, ਉਹਨਾਂ ਨੇ ਇੱਥੇ ਤਿਆਰ ਬਰ ਤਿਆਰ ਹੋ ਕੇ ਅੱਗੇ ਸ਼ਹੀਦੀ ਪਾਉਣੀ ਆ। ਇੱਥੇ ਤਾਂ ਗੁਰੂ ਕੀਆਂ ਫੌਜਾਂ ਹੋਣਗੀਆਂ। ਅਨੰਦਪੁਰ ਸਾਹਿਬ ਦੀ ਧਰਤੀ ਨੂੰ ਮਹਾਰਾਜ ਨੇ ਉਦੋਂ ਹੀ ਬਚਨ ਦੇ ਦਿੱਤੇ ਸੀ ਜਦੋਂ ਮਾਖੋਂ ਦੈਂਤ ਮਹਾਰਾਜ ਨੂੰ ਮਾਰਨ ਵਾਸਤੇ ਆਇਆ ਸੀ ਤੇ ਡਰ ਗਿਆ ਸੀ। ਸਤਿਗੁਰੂ ਮਹਾਰਾਜ ਕਹਿੰਦੇ, ਇੱਥੇ ਤਾਂ ਬੜੀਆਂ ਰੌਣਕਾਂ ਲੱਗਣੀਆਂ ਨੇ, ਬਹੁਤ ਪ੍ਰਤਾਪ ਹੋਣਾ, ਇੰਨੀਆਂ ਸੰਗਤਾਂ ਆਇਆ ਕਰਨਗੀਆਂ ਲੱਖਾਂ ਕਰੋੜਾਂ ਦੇ ਹਿਸਾਬ ਦੇ ਨਾਲ। ਹੋਲੇ ਮਹੱਲੇ ਤੇ ਸਾਧ ਸੰਗਤ ਜੀ ਦੇਖੋ, ਦੁਨੀਆ ਤੇ ਕੋਈ ਮਿਸਾਲ ਨਹੀਂ ਮਿਲਦੀ ਇਹੋ ਜਿਹੀ। ਇੰਨੀਆਂ ਸੰਗਤਾਂ ਬੜੀ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ ਨੇ, ਥਾਂ ਥਾਂ ਲੰਗਰ ਚੱਲ ਰਹੇ ਹੁੰਦੇ ਆ, ਕਿਤੇ ਗੁਰੂ ਕੀ ਬਾਣੀ ਦਾ ਕੀਰਤਨ ਹੋ ਰਿਹਾ ਹੈ, ਗੁਰੂ ਦਾ ਜਸ ਹੋ ਰਿਹਾ, ਕਿਤੇ ਢਾਡੀ, ਕਿਤੇ ਨਿਹੰਗ ਸਿੰਘ ਉਹਨਾਂ ਦੇ ਦਲ, ਰੌਣਕਾਂ ਹੀ ਰੌਣਕਾਂ ਹੁੰਦੀਆਂ ਨੇ। ਮਹਾਰਾਜ ਕਹਿੰਦੇ, ਇੱਥੇ ਤਾਂ ਜੋੜ ਮੇਲੇ ਲੱਗਣੇ ਆ, ਤੇਰਾ ਕੋਈ ਪਰਿਵਾਰ ਨਹੀਂ ਇੱਥੇ ਰਹਿ ਸਕਦਾ, ਕਿਉਂਕਿ ਇੱਥੇ ਤਾਂ ਰਾਜ ਖਾਲਸੇ ਦਾ ਹੋਣਾ ਹੈ। ਪੁਰ ਮੈਂ ਜਿਮ ਮੇਰੋ ਹੋਏ ਨਾਮ, ਕਰਬੇ ਉਚਿਤ ਤਥਾ ਸੁਖ ਧਾਮ। ਇਵੇਂ ਮਾਖੋਂ ਦੈਂਤ ਨੇ ਹੱਥ ਜੋੜੇ ਆ, ਕਹਿਣ ਲੱਗਾ, ਸਤਿਗੁਰੂ ਮਹਾਰਾਜ ਮੇਰੇ ਤੇ ਵੀ ਕਿਰਪਾ ਕਰ ਦਿਓ, ਇਹ ਮੇਰਾ ਨਾਮ ਜਿਹੜਾ ਹੈ ਉਹ ਸਾਰੇ ਜਗਤ ਵਿੱਚ ਮਸ਼ਹੂਰ ਕਰ ਦਿਓ, ਮੇਰੇ ਮਨ ਦੀ ਇੱਛਾ ਹੈ ਨਗਰ ਵਿੱਚ ਜਿਵੇਂ ਮੇਰਾ ਨਾਂ ਹੋਵੇ ਉਸ ਤਰ੍ਹਾਂ ਹੀ ਕਰਨਾ ਕਰੋ ਜੀ। ਇਸ ਤਰ੍ਹਾਂ ਉਹਨੇ ਜਦੋਂ ਵਾਰ-ਵਾਰ ਬੇਨਤੀ ਕੀਤੀ, ਮਹਾਰਾਜ ਨੇ ਪਹਿਲਾਂ ਉਹਨੂੰ ਦਬਕਾ ਮਾਰਿਆ ਸੀ। ਜਦੋਂ ਸਨਿਮਰ ਹੋ ਗਿਆ, ਫਿਰ ਮਹਾਰਾਜ ਉਹਦੀ ਬੇਨਤੀ ਮੰਨਦੇ ਆ, ਕਿਉਂਕਿ ਮਾਖੋਂ ਦੈਂਤ ਕਹਿਣ ਲੱਗਾ, ਹੁਣ ਮੈਨੂੰ ਘਰ ਤੋਂ ਬੇਘਰ ਨਾ ਕਰੋ ਸਤਿਗੁਰੂ ਜੀ, ਇਸ ਤਰ੍ਹਾਂ ਮੇਰਾ ਇੱਥੇ ਨਾਂ ਬੋਲਦਾ ਹੈ। ਇਹ ਜਗ੍ਹਾ ਨੂੰ ਮਾਖੋਵਾਲ ਕਹਿੰਦੇ ਹੁੰਦੇ ਸੀ ਸਾਧ ਸੰਗਤ ਜੀ। ਪੁਰਾਣੇ ਗ੍ਰੰਥਾਂ ਵਿੱਚ ਅਨੰਦਪੁਰ ਸਾਹਿਬ ਦਾ ਨਾਂ ਮਾਖੋਵਾਲ ਹੀ ਆਇਆ ਹੈ। ਕਈ ਆਪਣੇ ਵੀ ਜਿਹੜੇ ਸਿੱਖ ਆ ਉਹਨਾਂ ਦੇ ਗ੍ਰੰਥ ਲਿਖੇ ਹੋਏ ਆ, ਉਹਦੇ ਵਿੱਚ ਅਨੰਦਪੁਰ ਸਾਹਿਬ ਬਾਅਦ ਵਿੱਚ ਪ੍ਰਚਲਿਤ ਹੋਇਆ, ਪਰ ਇਹਨੂੰ ਕੁਝ ਸਾਲ ਪਹਿਲਾਂ ਮਾਖੋਵਾਲ ਹੀ ਕਹਿੰਦੇ ਰਹੇ ਆ। ਹੋਲੇ ਮਹੱਲੇ ਜਿਵੇਂ ਜਿਵੇਂ ਅਨੰਦਪੁਰ ਸਾਹਿਬ ਵਿੱਚ ਖਾਲਸੇ ਦਾ ਰਾਜ ਹੁੰਦਾ ਗਿਆ, ਖਾਲਸੇ ਦਾ ਬੋਲਬਾਲਾ ਹੁੰਦਾ ਗਿਆ, ਇਹਦਾ ਨਾਂ ਬਦਲਿਆ।
ਪਰ ਪੁਰਾਣੇ ਰਿਕਾਰਡ ਦੇ ਵਿੱਚ ਨਾ ਮਾਖੋਵਾਲ ਇਹ ਇਲਾਕਾ, ਇਹ ਜਗ੍ਹਾ ਨੂੰ ਮਾਖੋ ਦੈਂਤ ਦੇ ਨਾਮ ਤੇ ਵਸਿਆ ਸੀ, ਜਿਹਦੇ ਕਰਕੇ ਉਹਨੂੰ ਫਿਰ ਫਿਕਰ ਪੈ ਗਈ। ਉਹਨੇ ਸਨਿਮਰ ਹੋ ਕੇ ਬੇਨਤੀ ਕੀਤੀ। ਮਹਾਰਾਜ ਕਹਿੰਦੇ ਤੇਰਾ ਨਾਮ ਜਿਹੜਾ ਹੈ ਉਹ ਵੀ ਰਹੇਗਾ, ਆਖੋ ਸ੍ਰੀ ਵਾਹਿਗੁਰੂ। ਮਹਾਰਾਜ ਇੱਕ ਦੈਂਤ ਨੂੰ ਕਹਿ ਰਹੇ ਉਹਦੀ ਬੇਨਤੀ ਸੁਣ ਕੇ, ਤੇਰਾ ਨਾਮ ਵੀ ਰਹੇਗਾ, ਪਰ ਕਿਵੇਂ ਰਹੇਗਾ ਉਹਨੇ ਪੁੱਛਿਆ। ਮਹਾਰਾਜ ਕਹਿੰਦੇ ਇੱਥੇ ਜਿਹੜੇ ਪਹਾੜੀਏ ਆ, ਇੱਥੋਂ ਦੇ ਜਿਹੜੇ ਰਾਜੇ ਆ, ਜਿਹੜੇ ਹਿੰਦੂ ਆ, ਉਹ ਕੀ ਕਰਦੇ ਆ, ਉਹ ਸਾਡੇ ਸਿੱਖ ਸੇਵਕ ਹਜੇ ਬਣੇ ਨਹੀਂ ਹੈਗੇ। ਤੇ ਮਹਾਰਾਜ ਨੇ ਆਖਿਆ ਉਹ ਇਹ ਥਾਂ ਨੂੰ ਤੇਰੇ ਨਾਂ ਉੱਤੇ ਹੀ ਕਹਿਣਗੇ, ਮਾਖੋਵਾਲ ਅਨੰਦਪੁਰ ਸਾਹਿਬ ਜਾਣਿਆ ਜਾਏਗਾ, ਪਰ ਉਹ ਇਸੇ ਨਾਮ ਦੇ ਨਾਲ ਹੀ ਕਿਹਾ ਕਰਨਗੇ ਮਾਖੋਵਾਲ। ਇਸ ਤਰ੍ਹਾਂ ਨਗਰ ਦੀ ਸੰਗਿਆ ਹੋਵੇਗੀ, ਜਗਤ ਵਿੱਚ ਤੇਰਾ ਨਾਂ ਪ੍ਰਸਿੱਧ ਹੋ ਜਾਵੇਗਾ, ਇੱਥੇ ਸੋਹਣਾ ਨਗਰ ਵਸ ਜਾਵੇਗਾ। ਮਹਾਰਾਜ ਨੇ ਭਵਿੱਖ ਬਚਨ ਕਹਿ ਦਿੱਤੇ ਆ। ਤੇ ਛੇਵੇਂ ਪਾਤਸ਼ਾਹ ਜੀ ਮੀਰੀ ਅਤੇ ਪੀਰੀ ਦੇ ਮਾਲਕ ਜਦੋਂ ਕੀਰਤਪੁਰ ਸਾਹਿਬ ਦੀ ਧਰਤੀ ਤੇ ਮਹਾਰਾਜ ਸ਼ਿਕਾਰ ਖੇਡਣ ਗਏ ਆ, ਉਦੋਂ ਮਹਾਰਾਜ ਨੇ ਇਹ ਸਥਾਨ ਵੱਲ ਵੇਖ ਕੇ ਆਖਿਆ ਸੀ ਕਿ ਇੱਥੇ ਨਵਾਂ ਸਥਾਨ ਪ੍ਰਗਟ ਹੋਵੇਗਾ, ਜਿਹਦੀ ਮਹਿਮਾ ਦੂਰ ਦੂਰ ਤੱਕ ਹੋਵੇਗੀ। ਤੇ ਉਹ ਮਾਖੋ ਦੈਂਤ ਪੁੱਛਣ ਲੱਗਾ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਆਪ ਜੀ ਧੰਨ ਹੋ, ਪਰ ਹੁਣ ਮੈਨੂੰ ਦੱਸੋ ਹੁਣ ਮੈਂ ਕਿਹੜੇ ਦੇਸ਼ ਜਾਵਾਂ ਜਿੱਥੇ ਆਪਣਾ ਘਰ ਵਸਾ ਕੇ ਰਹਾਂ? ਆਪ ਜੀ ਉਹ ਜਗ੍ਹਾ ਮੈਨੂੰ ਦੱਸ ਦਿਓ, ਕਰ ਬੰਦਨ ਪਦ ਠਾਣ ਸੋ ਪਿਆਨਾ, ਫਿਰ ਮੈਂ ਉੱਥੇ ਚਲਾ ਜਾਊਂਗਾ। ਮਹਾਰਾਜ ਨੇ ਵਿਚਾਰ ਕੀਤੀ, ਭਵਿੱਖ ਵਿੱਚ ਅੱਗੇ ਜੋ ਹੋਣਾ ਸੀ ਮਾਖੋ ਪਾਸ ਫਿਰ ਬਚਨ ਕੀਤਾ ਹੈ, ਜੇ ਤੂੰ ਜਾਣਾ ਚਾਹੁੰਦਾ ਹੈ, ਜੇ ਤੂੰ ਚਾਹੁੰਦਾ ਹੈ ਵੀ ਤੇਰਾ ਪਰਿਵਾਰ ਕਿੱਥੇ ਵਸੇ, ਤਾਂ ਤੂੰ ਇਉਂ ਕਰ, ਸਰਹੰਦ ਦੀ ਨਗਰੀ ਵਿੱਚ ਜਾ ਕੇ ਵਸ ਜਾ। ਬਾਸੇਪੁਰ ਸਰਹੰਦ ਵਡੇਰੀ, ਉਹ ਤੁਰਕਾਂ ਦਾ 52 ਪਿੰਡਾਂ ਵਾਲਾ ਦੇਸ਼ ਆ, ਉੱਥੇ ਜਾ ਕੇ ਸੁੱਖ ਨਾਲ ਵਸ ਜਾ। ਸੁੱਕੇ ਹਰੇ ਜਿਹੜੇ ਖੇਤ ਨੇ ਉੱਥੇ ਸਾਰਿਆਂ ਨੂੰ ਖਾ ਲਿਆ ਕਰ, ਇਸ ਤਰ੍ਹਾਂ ਉੱਥੇ ਤੇਰਾ ਗੁਜ਼ਾਰਾ ਹੋ ਜਾਇਆ ਕਰੇਗਾ। ਤੇ ਇਵੇਂ ਫਿਰ ਉੱਥੇ ਜਿਹੜੇ ਵੱਡੇ ਵੱਡੇ ਦੈਂਤ ਆ ਉਹ ਵੀ ਉੱਥੇ ਹੀ ਰਹਿੰਦੇ ਆ। ਫਿਰ ਸਤਿਗੁਰੂ ਮਹਾਰਾਜ ਨੇ ਬਚਨ ਕੀਤੇ, ਬਠਿੰਡੇ ਦੇ ਵਿੱਚ ਵੀ ਦਿਓ ਰਹਿੰਦਾ ਹੈ, ਕਾਣਾ ਦਿਓ, ਉਹਦੀ ਇੱਕ ਅੱਖ ਆ, ਬਲਵਾਨ ਆ, 100 ਸਾਲ ਤੋਂ ਰਹਿ ਰਿਹਾ, ਉਹਨੂੰ ਵੀ ਕਿਲ੍ਹੇ ਚੋਂ ਅਸੀਂ ਕੱਢ ਦੇਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ, ਤੇ ਤੇਰੇ ਪਾਸ ਹੀ ਭੇਜ ਦੇਣਾ ਹੈ। ਮਹਾਰਾਜ ਭਵਿੱਖ ਬਚਨ ਕਹਿ ਰਹੇ ਆ ਕਿ ਅਗਲੇ ਜਾਮੇ ਵਿੱਚ ਇਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਜੋਤ ਨੇ ਕਿਹੜੇ ਕਿਹੜੇ ਕੌਤਕ ਕਰਨੇ ਆ। ਫਿਰ ਗੁਰੂ ਸਾਹਿਬ ਜੀ ਨੇ ਆਖੇ ਬਚਨ ਕਿ ਹੁਣ ਤੁਸੀਂ ਇਉਂ ਕਰੋ, ਆਪਣੇ ਪਰਿਵਾਰ ਨੂੰ ਲੈ ਕੇ ਸਰਹੰਦ ਵਿੱਚ ਚਲੇ ਜਾਓ, ਬੀਚ ਸਰਹੰਦ ਬਸੇ ਸੁਖ ਪਾਵੇ, ਉੱਥੇ ਰਹੋ ਸਾਰੇ। ਇਸ ਤਰ੍ਹਾਂ ਮਹਾਰਾਜ ਨੇ ਜਦੋਂ ਦੱਸਿਆ ਨਾ ਜਗ੍ਹਾ ਬਾਰੇ, ਟਿਕਾਣੇ ਬਾਰੇ, ਇਹ ਮਾਖੋ ਦੈਂਤ ਬਹੁਤ ਪ੍ਰਸੰਨ ਹੋ ਗਿਆ। ਆਪਣੇ ਸਾਰੇ ਪਰਿਵਾਰ ਨੂੰ ਨਾਲ ਲੈ ਕੇ ਮਹਾਰਾਜ ਨੂੰ ਮੱਥਾ ਟੇਕ ਕੇ ਸਰਹੰਦ ਪਹੁੰਚ ਗਿਆ। ਵੱਡੇ ਵੱਡੇ ਦਰਖਤ ਸੀ, ਬਹੁਤ ਉਹਨਾਂ ਨਾਲ ਪਿਆਰ ਪਾ ਲਿਆ। ਜਿੱਥੇ ਬਾਗ ਸੀਗੇ ਉੱਥੇ ਵਸਣ ਲੱਗ ਗਿਆ। ਖੇਤਾਂ ਦੀ ਜਿਹੜੀ ਸੀਗੀ ਫਸਲ ਉਹਨਾਂ ਨੂੰ ਖਾਣ ਲੱਗ ਗਿਆ। ਤੇ ਜਿਹੜੇ ਸਰਹੰਦ ਦੇ ਲੋਕ ਫਸਲਾਂ ਬੀਜਦੇ ਸੀ, ਜਦੋਂ ਅਨਾਜ ਘਰ ਵਿੱਚ ਲੈ ਕੇ ਆਉਂਦੇ ਸੀ, ਜਿਹੜੇ ਰੱਬ ਦਾ ਨਾਮ ਨਹੀਂ ਸੀ ਜਪਦੇ ਤੇ ਉਦਾਂ ਹੀ ਕਿਰਤ ਕਰੀ ਜਾਂਦੇ ਸੀ ਧਰਮ ਤੋਂ ਬਿਨਾਂ, ਉਹਨਾਂ ਦੇ ਘਰ ਵਿੱਚ ਪਈਆਂ ਚੀਜ਼ਾਂ ਕੱਢ ਕੇ ਲੈ ਜਾਂਦਾ ਸੀ ਇਹ ਮਾਖੋ ਦੈਂਤ। ਕਿਸੇ ਪਾਸੋਂ ਚੌਥਾ ਹਿੱਸਾ, ਕਿਸੇ ਪਾਸੋਂ ਤੀਜਾ, ਕਿਸੇ ਪਾਸੋਂ ਅੱਧਾ ਹਿੱਸਾ ਲੈ ਕੇ ਖਾ ਜਾਂਦਾ ਸੀ। ਕਹੂੰ ਚੌਥਾਈ ਕਹੂੰ ਤਿਹਾਈ, ਕਿਤ ਤੇ ਅਰਧ ਲੇਤ ਸੋ ਖਾਈ। ਜਿਹੜੇ ਹਰੀ ਗੁਰੂ ਦਾ ਨਾਮ ਸਿਮਰਨ ਨਹੀਂ ਸੀ ਕਰਦੇ, ਉੱਥੇ ਦੈਂਤ ਇਹ ਪ੍ਰੇਤ ਚੜੇਲਾਂ ਚਲੀਆਂ ਜਾਂਦੀਆਂ ਸੀ। ਐਵੇਂ ਮਹਾਰਾਜ ਗੁਰੂ ਤੇਗ ਬਹਾਦਰ ਜੀ ਨੇ ਮਾਖੋਵਾਲ ਦੀ ਧਰਤੀ ਤੋਂ ਮਾਖੋ ਦੈਂਤ ਨੂੰ ਕੱਢ ਦਿੱਤਾ। ਫਿਰ ਮਹਾਰਾਜ ਨੇ ਆਰਾਮ ਕੀਤਾ, ਸਵੇਰ ਹੋਈ, ਇਸ਼ਨਾਨ ਕੀਤਾ, ਨਾਮ ਜਪਿਆ ਹੈ ਸਤਿਗੁਰੂ ਮਹਾਰਾਜ ਨੇ। ਇਮ ਮਾਖੋ ਜਬ ਗੁਰੂ ਨਿਕਾਰਾ, ਸੁਪਤ ਜਥਾ ਸੁਖ ਭਈ ਸਕਾਰਾ। ਇਹ ਕਥਾ ਤੋਂ ਸਿੱਖਿਆ ਵੀ ਮਿਲਦੀ ਆ, ਜਿਹੜੇ ਘਰਾਂ ਵਿੱਚ ਅਨਾਜ ਪਕਾਉਂਦੇ ਸਮੇਂ, ਰੋਟੀ ਪ੍ਰਸ਼ਾਦਾ ਬਣਾਉਂਦੇ ਸਮੇਂ ਨਾਮ ਨਹੀਂ ਜਪਿਆ ਜਾਂਦਾ, ਉੱਥੇ ਇਹਨਾਂ ਬਦਰੂਹਾਂ ਦਾ ਵਾਸ ਹੋ ਜਾਂਦਾ। ਕਈ ਲੋਕ ਤਾਂ ਮੰਨਦੇ ਨਹੀਂ, ਉੱਥੇ ਬਰਕਤ ਨਹੀਂ ਰਹਿੰਦੀ। ਜਿਹੜਾ ਆਪਾਂ ਕਹਿੰਦੇ ਨਾ ਬਰਕਤ ਨਹੀਂ ਰਹਿੰਦੀ, ਬਸ ਆਹੀ ਅੱਧਾ ਹਿੱਸਾ ਖਾ ਜਾਂਦੇ ਆ ਇਹ। ਕਈ ਚੌਥਾ ਹਿੱਸਾ ਖਾ ਜਾਂਦੇ ਆ, ਕਈ ਤੀਜਾ ਖਾ ਜਾਂਦੇ ਆ। ਇਸ ਤਰ੍ਹਾਂ ਦੀ ਇਹ ਰੀਤੀ ਬਣ ਜਾਂਦੀ ਆ। ਸੋ ਸਾਨੂੰ ਨਾਮ ਸਿਮਰਨ ਕਰਕੇ ਹੀ ਇਹ ਕਿਰਤ ਕਰਨੀ ਚਾਹੀਦੀ ਆ। ਹਾਥ ਪਾਓ ਕਰ ਕਾਮ ਸਭ ਚੀਤ ਨਿਰੰਜਨ ਨਾਲ। ਸਤਿਗੁਰੂ ਮਹਾਰਾਜ ਮਿਹਰਮਤ ਕਰਨ, ਕਿਰਪਾ ਕਰਨ, ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।